ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮਾਫੀ ਚਾਹੁੰਦੀ ਹਾਂ ਜੀ, ਕੱਲ੍ਹ vlog ਜਿਹੜਾ ਨਹੀਂ ਲੈ ਕੇ ਆਈ। ਉਹ ਕਿਉਂ ਨਹੀਂ ਲੈ ਕੇ ਆਈ? ਉਹ ਕਾਰਨ ਸੀਗਾ ਕਿ ਕੱਲ੍ਹ ਨਾ ਮੇਰੀ ਤਬੀਅਤ ਠੀਕ ਨਹੀਂ ਸੀਗੀ। ਤੇ ਤੁਸੀਂ ਕਹੋਗੇ ਕਿ ਰੋਜ਼ ਤਬੀਅਤ ਠੀਕ ਨਹੀਂ ਹੁੰਦੀ, ਤੇ ਕੀ ਕਰੀਏ, ਇਹਦਾ ਮੌਸਮ ਹੀ ਇਹੋ ਜਿਹਾ ਚੱਲ ਰਿਹਾ, ਸਾਰਿਆਂ ਦੇ ਸਰੀਰ ਹੀ ਇਹੋ ਜਿਹੇ ਹੋਏ ਹੋਏ ਆ। ਸਰੀਰ ਨਾ ਐਵੇਂ ਲੱਗਦਾ ਜਿਵੇਂ ਨਾ ਸਾਰਾ ਸਰੀਰ ਦੁਖਦਾ ਹੁੰਦਾ ਗਾ ਅਤੇ ਕੋਈ ਕੰਮ ਨੂੰ ਜੀਅ ਨਹੀਂ ਕਰਦਾ ਹੈਗਾ। ਪਤਾ ਨਹੀਂ ਮੌਸਮ ਦਾ ਬਦਲਾਅ ਆ ਕਿ ਕੀ ਗੱਲ ਆ, ਅਤੇ ਮੇਰਾ ਸਰੀਰ ਤਾਂ ਐਵੇਂ ਦਾ ਹੀ ਹੋਇਆ ਪਿਆ ਆ। ਇੱਕ ਜਦੋਂ ਸਵੇਰੇ ਉੱਠਦੀ ਹਾਂ ਤਾਂ ਇੰਨੀ ਜ਼ਿਆਦਾ ਜਿਹੜੀ ਢੂਹੀ ਦੁਖਦੀ ਆ ਅਤੇ ਸਰੀਰ ਐਂ ਹੀ ਆਕੜਿਆ ਜਿਹਾ ਹੋਇਆ ਹੁੰਦਾ, ਬਸ ਮਨ ਮਾਰ ਕੇ ਜੀ ਜਿਹੜਾ ਕੰਮ ਕਰਨਾ ਪੈਂਦਾ ਹੈ। ਅਤੇ 2 ਦਿਨ ਹੋ ਗਏ ਸੀ ਕੱਪੜੇ ਨਹੀਂ ਸੀ ਧੋਤੇ, ਅਤੇ ਅੱਜ ਮੈਂ ਫਿਰ ਕੱਪੜਿਆਂ ਵਾਲੀ ਮਸ਼ੀਨ ਲਾਈ ਸੀ। ਮੈਂ ਕਿਹਾ ਚਲੋ ਮੈਂ ਜਿਹੜਾ ਕੱਪੜਿਆਂ ਦਾ ਨਿਬੇੜਾਂ ਕੰਮ ਅਤੇ ਉਦੋਂ ਬਾਅਦ ਹੀ ਜਿਹੜਾ ਕੁਛ ਕੰਮ ਕਰੂੰਗੀ। ਅਤੇ ਨਿਮਰ ਦੇ ਪਾਪਾ ਵਾਸਤੇ ਰੋਟੀ ਮੰਮੀ ਨੇ ਬਣਾਤੀ ਸੀਗੀ, ਮੰਮੀ ਰਸੋਈ 'ਚ ਲੱਗੇ ਹੋਏ ਸੀਗੇ ਰੋਟੀ ਬਣਾਉਣ ਵਾਸਤੇ, ਅਤੇ ਮੈਂ ਸੋਚਿਆ ਚਲੋ ਜਿਹੜਾ ਕੱਪੜਿਆਂ ਦਾ ਕੰਮ ਆ ਉਹ ਨਿਬੇੜਦਾ ਇੱਕ ਵਾਰੀ, ਉਦੋਂ ਬਾਅਦ ਹੀ ਜਿਹੜਾ ਜਿਹੜਾ ਕੰਮ ਕਰੂੰਗੀ। ਅਤੇ ਇੱਥੇ ਮੈਂ ਕੱਪੜੇ ਲੱਗ ਗਈ ਸੀ ਧੋਣ ਵਾਸਤੇ। ਅਤੇ ਇਹ ਜਿਹੜਾ vlog ਆ ਮੈਂ ਸਵੇਰ ਤੋਂ ਹੀ ਸਟਾਰਟ ਕਰ ਰਹੀ ਹਾਂ। ਅਤੇ ਇਹ ਹੈਗਾ ਆਪਣਾ ਦਿਨ ਵੀਰਵਾਰ ਦਾ, ਅਤੇ ਵੀਰਵਾਰ ਨੂੰ ਮਤਲਬ ਮੈਂ ਸ਼ੂਟ ਕਰਿਆ ਸੀ, ਕਿਉਂਕਿ ਸ਼ੁੱਕਰਵਾਰ ਨੂੰ ਮੈਂ ਕੋਈ vlog ਸ਼ੂਟ ਨਹੀਂ ਕਰਿਆ, ਨਾ ਮੇਰਾ ਕੋਈ vlog ਜਿਹੜਾ ਆਇਆ। ਅਤੇ ਅੱਜ ਹੈਗਾ ਸ਼ਨੀਵਾਰ, ਅਤੇ ਸ਼ਨੀਵਾਰ ਵਾਲੇ ਦਿਨ ਜਿਹੜਾ ਮੈਂ vlog ਦੀ ਐਡੀਟਿੰਗ ਕੀਤੀ ਹੈ। ਤੇ ਹੁਣ ਮੈਂ ਮਤਲਬ ਕੱਪੜੇ ਸਾਰੇ ਧੋ ਕੇ ਅਤੇ ਹੁਣ ਸੁੱਕਣੇ ਪਾਉਂਗੀ ਇਹਨਾਂ ਨੂੰ, ਅਤੇ ਉਦੋਂ ਬਾਅਦ ਹੀ ਜਿਹੜਾ ਮੈਂ ਕਿਹਾ ਬਾਹਰ ਦਾ ਕੰਮ ਜਿਹੜਾ ਨਿਬੇੜ ਦਿੰਦੀ ਹਾਂ, ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਜਿਹੜੀ ਧੁੱਪ ਵਗੈਰਾ ਹੋ ਜਾਂਦੀ ਆ। ਅਤੇ ਫਿਰ ਮੈਂ ਚਾਦਰਾਂ ਵਗੈਰਾ ਵੀ ਮੈਂ ਸੋਚਿਆ ਮਸ਼ੀਨ 'ਤੇ ਲਾਈ ਹੋਈ ਆ ਕਿ ਚਲੋ ਜਿਹੜੀਆਂ ਚਾਦਰਾਂ ਉੱਪਰ ਲੈਂਦੇ ਹਾਂ ਉੱਪਰ ਆਪਾਂ, ਉਹ ਵੀ ਆਪਾਂ ਧੋ ਹੀ ਲੈਂਦੇ ਹਾਂ, ਹੈ ਨਾ। ਅਤੇ ਜਿਹੜੀਆਂ ਪੈਂਟਾਂ ਪੁੰਟਾਂ ਜਿਹੀਆਂ ਉਹ ਵੀ ਮੈਂ ਧੋਤੀਆਂ ਸੀ ਸਾਰੀਆਂ, ਕਿਉਂਕਿ 2 ਦਿਨ ਹੋ ਗਏ ਸੀਗੇ ਕੱਪੜੇ ਬਿਲਕੁਲ ਨਹੀਂ ਸੀ ਧੋਤੇ ਹੈਗੇ। ਅਤੇ ਨਿਮਰ ਦੇ ਪਾਪਾ ਦੀਆਂ ਦੋ ਤਿੰਨ ਪੈਂਟਾਂ ਹੋਈਆਂ ਪਈਆਂ ਸੀਗੀਆਂ, ਅਤੇ ਮੈਂ ਸੋਚਿਆ ਚਲੋ ਅੱਜ ਤਾਂ ਮੈਂ ਜਿਹੜੇ ਕੱਪੜੇ ਧੋਊਂਗੀ, ਜੋ ਮਰਜ਼ੀ ਹੋ ਜਾਏ, ਚਾਹੇ ਠੀਕ ਹੋਵਾਂ ਚਾਹੇ ਨਾ ਹੋਵਾਂ, ਪਰ ਅੱਜ ਤਾਂ ਮੈਂ ਕੱਪੜੇ ਧੋਣੇ ਹੀ ਆ। ਅਤੇ ਕਹਿ ਕੇ ਗਏ ਸੀ ਵੀ ਨਹੀਂ ਧੋਣੀ ਹੈਗੇ, ਹੈ ਨਾ, ਫਿਰ ਵੀ ਮੈਨੂੰ ਐਂ ਹੁੰਦਾ ਵੀ ਨਹੀਂ ਯਾਰ, ਕੱਪੜੇ ਤਾਂ ਧੋਣੇ ਹੀ ਪੈਣੇ ਆ, ਕਿਉਂਕਿ ਹੁਣ ਪਾਉਣ ਵਾਸਤੇ ਵੀ ਹੈ ਨਹੀਂ ਗੇ ਕੋਈ ਕੱਪੜੇ, ਹੈ ਨਾ। ਅਤੇ ਤਾਂ ਕਰਕੇ ਮੈਂ ਅੱਜ ਮਸ਼ੀਨ ਲਾ ਲਈ ਸੀ। ਅਤੇ ਇੱਥੇ ਮੈਂ ਬੈੱਡ ਸ਼ੀਟ ਵੀ ਨਾਲ ਦੀ ਨਾਲ ਲੱਗੇ ਹੱਥ ਜਿਹੜੀ ਧੋ ਹੀ ਦਿੱਤੀ ਸੀਗੀ। ਮੈਂ ਕਿਹਾ ਚਲੋ ਕੱਲ੍ਹ ਪਰਸੋਂ ਨੂੰ ਫਿਰ ਮੈਨੂੰ ਮਸ਼ੀਨ ਲਾਉਣੀ ਪਊਗੀ, ਅਤੇ ਅੱਜ ਲਾਈ ਤਾਂ ਹੈਗੀ ਹੈ, ਚੱਲ ਧੋ ਦਿੰਦੀ ਹਾਂ ਇਹਨਾਂ ਨੂੰ ਵੀ ਮੈਂ। ਅਤੇ ਚਾਦਰਾਂ ਚੁਦਰਾਂ ਵਗੈਰਾ ਸਾਰਿਆਂ ਕੁਛ ਧੋਤਾ ਸੀਗਾ। ਐਂ ਹੁੰਦਾ ਨਾ, ਜਿਹੜੀਆਂ ਵਿਚਾਰੀਆਂ ਔਰਤਾਂ ਹੁੰਦੀਆਂ ਨੇ ਨਾ, ਉਹਨਾਂ ਨੂੰ ਐਂ ਹੁੰਦਾ, ਲਾਲਚ ਹੋ ਜਾਂਦਾ ਕੰਮ ਦਾ ਕਿ ਚਲੋ ਮੈਂ ਕਰਨ ਤਾਂ ਲੱਗੀ।
ਤੇ ਐਂ ਹੁੰਦਾ ਵੀ ਹੁਣ ਉੱਠੇ ਹਾਂ ਤੇ ਹੁਣ ਸਾਰਾ ਕੰਮ ਜਿਹੜਾ ਨਿਬੇੜ ਹੀ ਚੱਲੀਏ। ਤੇ ਕੱਪੜੇ ਹੁਣ ਮੈਂ ਸਾਰੇ ਧੋ ਲਏ ਸੀਗੇ ਤੇ ਮੈਂ ਕਿਹਾ ਮਸ਼ੀਨ ਨੂੰ ਜਿਹੜਾ ਧੋ ਕੇ ਨਾ ਸੁੱਕਣੇ ਪਾ ਦਿੰਦੀ ਹਾਂ, ਉਹ ਤੋਂ ਬਾਅਦ ਜਿਹੜਾ ਇਹਨੂੰ ਢੱਕ ਕੇ ਰੱਖੂੰਗੀ, ਕਿਉਂਕਿ ਮਸ਼ੀਨ ਦੀ ਨਾ ਆਪਾਂ ਨੂੰ ਸਫਾਈ ਕਰ ਲੈਣੀ ਚਾਹੀਦੀ ਹੈ। ਤੇ ਇਹ ਤਾਂ ਸਾਡੀ ਮਸ਼ੀਨ ਬਹੁਤ ਪੁਰਾਣੀ ਆ, ਮੇਰੇ ਵਿਆਹ ਤੋਂ ਪਹਿਲਾਂ ਦੀ ਆ ਇਹ, ਤੇ ਕਾਫੀ ਪੁਰਾਣੀ ਹੋ ਚੁੱਕੀ ਆ। ਤੇ ਇਹਨੂੰ ਅਸੀਂ ਹੁਣ ਇੱਕ ਹੀ ਥਾਂ 'ਤੇ ਰੱਖਿਆ ਹੋਇਆ, ਇੱਧਰੋਂ ਇੱਧਰ ਵੀ ਨਹੀਂ ਕਰਦੇ ਹੈਗੇ, ਕਿਉਂਕਿ ਨਾ ਥੋੜ੍ਹੀ ਜਿਹੀ ਹਿੱਲੀ ਪਈ ਆ ਇਹ। ਤੇ ਬਸ ਵਿਚਾਰੀ ਜਦੋਂ ਤੱਕ ਡੰਗ ਸਾਰੀ ਜਾਂਦੀ ਹੈ, ਸਾਰੀ ਜਾਂਦੇ ਆ। ਉਹ ਤਾਂ ਵਧੀਆ ਚੱਲਦੀ ਆ, ਪਰ ਜਦੋਂ ਕੱਪੜੇ ਨਿਚੋੜਦੇ ਆ ਨਾ, ਉਦੋਂ ਆਵਾਜ਼ ਕਰਦੀ ਆ। ਤੇ ਕਿਉਂਕਿ ਇੱਥੇ ਪਈ ਰਹਿੰਦੀ ਹੈ ਨਾ, ਬਾਹਰ ਹੀ ਪਈ ਰਹਿੰਦੀ ਆ, ਤਾਂ ਕਰਕੇ ਥੋੜ੍ਹੀ ਜਿਹੀ ਖਰਾਬ ਹੋ ਗਈ ਆ। ਜੇ ਮਤਲਬ ਅੰਦਰ ਉਂਦਰ ਹੋਵੇ ਫਿਰ ਤਾਂ ਚਲੋ ਚੀਜ਼ ਜਿਹੜੀ ਸਾਂਭੀ ਜਾਂਦੀ ਹੈ, ਤੇ ਅੰਦਰ ਹੁਣ ਸਾਡੇ ਜਗ੍ਹਾ ਨਹੀਂ ਹੈਗੀ, ਤੇ ਇੱਕ ਕਮਰਾ ਆ, ਇੱਕ ਲੋਬੀ ਆ, ਤਾਂ ਕਰਕੇ ਵੀ ਇਹਨੂੰ ਅੰਦਰ ਨਹੀਂ ਅਸੀਂ ਰੱਖ ਸਕਦੇ ਹੈਗੇ। ਤਾਂ ਕਰਕੇ ਨਾ ਇਹ ਇੱਥੇ ਹੀ ਪਈ ਰਹਿੰਦੀ ਹੈ, ਤਾਂ ਕਰਕੇ ਥੋੜ੍ਹੀ ਜਿਹੀ ਹਿੱਲੀ ਪਈ ਆ। ਤੇ ਇਹਦੇ ਉੱਤੇ ਕਵਰ ਪਾ ਦਈਦਾ, ਬਸ ਕੱਪੜਾ ਪਾ ਦਈਦਾ ਆ। ਕੱਪੜੇ ਕੁੱਪੜੇ ਧੋ ਕੇ ਬਸ ਇਹਨੂੰ ਹੁਣ ਮੈਂ ਸੁੱਕਣਾ ਪਾਇਆ ਹੋਇਆ ਤੇ ਜਗ੍ਹਾ ਜਿਹੀ ਧੋ ਕੇ ਬਸ ਉਸ ਤੋਂ ਬਾਅਦ ਮੈਂ ਜਾਊਂਗੀ ਅੰਦਰ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਅੰਦਰ, ਅੰਦਰ ਦੀ ਸਫਾਈ ਕਰਨ ਵਾਸਤੇ। ਤੇ ਨਿਮਰਤ ਉੱਠ ਚੁੱਕੀ ਸੀਗੀ ਤੇ ਨਿਮਰਤ ਕਹਿੰਦੀ ਮੈਨੂੰ ਮੇਰਾ ਬੈਗ ਦੇ ਦਿਓ ਤੇ ਮੈਂ ਚੱਲੀ ਹਾਂ ਜੱਸੂ ਦੇ ਘਰ, ਤੇ ਮਤਲਬ ਮੇਰੀ ਜਠਾਣੀ ਦੇ ਘਰ। ਇਹ ਇੱਧਰ ਉੱਧਰ ਫਿਰਦੀ ਰਹਿੰਦੀ ਹੈ ਕਿਉਂਕਿ ਸਕੂਲ ਨਹੀਂ ਨਾ ਜਾਂਦੀ ਹੁਣ, ਕਦੇ ਇੱਧਰ ਚਲੇ ਗਈ, ਕਦੇ ਇੱਧਰ ਚਲੇ ਗਈ, ਬਸ ਐਂ ਹੀ ਇਹਦਾ ਟਾਈਮ ਪਾਸ ਹੋ ਜਾਂਦਾ ਹੈ। ਤੇ ਲਓ ਜੀ, ਬੈੱਡ ਬੁੱਡ ਦੀ ਡਸਟਿੰਗ ਕਰਨ ਤੋਂ ਬਾਅਦ ਜਿਹੜਾ ਮੈਂ ਹੁਣ ਝਾੜੂ ਲਾਉਣ ਲੱਗ ਗਈ ਸੀ। ਤੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਮੈਨੂੰ ਜਿਹੜੀ ਆ ਰਹੀ ਆ, ਉਹ ਆ ਰਹੀ ਆ ਐਡੀਟਿੰਗ ਕਰਨ ਦੀ, ਕਿਉਂਕਿ ਜਿਸ ਟਾਈਮ ਮੈਨੂੰ ਐਡੀਟਿੰਗ ਕਰਨਾ ਹੁੰਦਾ ਨਾ, ਉਸ ਵਕਤ ਜਾਂ ਤਾਂ ਕੋਈ ਘਰ ਆ ਜਾਂਦਾ ਆ, ਜਾਂ ਫਿਰ ਕਿਉਂਕਿ ਨਿਮਰਤ, ਮੇਰੇ ਬੱਚੇ ਛੋਟੇ ਨੇ ਹਜੇ, ਨਿਮਰਤ ਮੇਰੀ ਛੋਟੀ ਆ ਤੇ ਉਹਨੂੰ ਕੁਛ ਨਾ ਕੁਛ ਕਰਨਾ ਹੁੰਦਾ ਆ, ਮੰਮੀ ਛਿੱਛੂ ਆਇਆ ਆ, ਮੰਮੀ ਆਹ ਦੇ ਦਿਓ, ਮੰਮੀ ਉਹ ਦੇ ਦਿਓ, ਮਤਲਬ ਤਾਂ ਕਰਕੇ ਨਾ ਵਿੱਚ ਵਿਚਾਲੇ ਜੀ ਮੇਰਾ ਕੰਮ ਜਿਹੜਾ ਰਹਿ ਜਾਂਦਾ ਆ ਸ਼ੂਟ ਕਰਨ ਦਾ। ਜੇ ਮੈਂ ਉਸੇ ਦਿਨ ਸ਼ੂਟ ਕਰਕੇ ਉਸੇ ਦਿਨ ਪਾਉਣੀ ਹੁੰਦੀ ਆ, ਫਿਰ ਤਾਂ ਮੇਰੇ ਤੋਂ ਬਿਲਕੁਲ ਵੀ ਨਹੀਂ ਪੈਂਦੀ ਹੈਗੀ। ਜੇ ਇੱਕ ਦਿਨ ਪਹਿਲਾਂ ਸ਼ੂਟ ਕਰਕੇ ਅਗਲੇ ਦਿਨ ਪਾਉਣੀ ਹੁੰਦੀ ਆ, ਫਿਰ ਤਾਂ ਬੰਦਾ ਰਾਤ ਤੱਕ ਵੀ ਜਿਹੜਾ ਐਡੀਟਿੰਗ ਵਗੈਰਾ ਕਰ ਲੈਂਦਾ ਹੈ ਨਾ। ਤੇ ਦਿਨ ਦੀ ਦਿਨ ਮਤਲਬ ਜਿਹੜੀ ਐਵੇਂ ਸ਼ੂਟ ਨਹੀਂ ਹੁੰਦੀ ਹੈਗੀ, ਤਾਂ ਕਰਕੇ ਨਾ ਕਈ ਵਾਰ ਜਿਹੜਾ vlog ਆਉਂਦਾ ਹੀ ਨਹੀਂ ਹੈਗਾ। ਤੇ ਕਈ ਵਾਰ ਕੋਈ ਅੰਦਰ ਬੈਠਾ ਹੁੰਦਾ ਆ ਤਾਂ ਨਹੀਂ ਹੁੰਦਾ ਹੈਗਾ, ਕਿਉਂਕਿ ਸਾਡੇ ਇੱਕ ਕਮਰੇ ਕਰਕੇ ਨਾ ਦਿੱਕਤ ਆ ਰਹੀ ਹੈ, ਕਿਉਂਕਿ ਕਈ ਵਾਰ ਮੰਮੀ ਵੀ ਬਹਿ ਜਾਂਦੇ ਆ ਤੇ ਐਵੇਂ ਨਾ ਕਿਸੇ ਦੇ ਸਾਹਮਣੇ ਐਡੀਟਿੰਗ ਵਗੈਰਾ ਹੁੰਦੀ ਨਹੀਂ। ਤੇ ਨਿਮਰਤ ਨੂੰ ਵੀ ਮੈਂ ਕਈ ਵਾਰ ਕਹਿੰਦੀ ਹੁੰਦੀ ਹਾਂ ਵੀ ਬੇਟਾ, ਮੈਂ ਐਡੀਟਿੰਗ ਕਰ ਰਹੀ ਹਾਂ ਤੇ 2 ਮਿੰਟ ਬਾਹਰ ਚਲੇ ਜਾਓ, ਨਾਲੇ ਜੇ ਨਹੀਂ ਜਾਣਾ ਫਿਰ ਚੁੱਪ ਕਰਕੇ ਬੈਠੇ ਰਹੋ। ਤੇ ਕਈ ਵਾਰ ਤਾਂ ਉਹ ਸਮਝ ਜਾਂਦੀ ਹੈ ਕਿ ਹਾਂ, ਮੰਮੀ ਐਡੀਟਿੰਗ ਕਰ ਰਹੀ ਹੈ। ਛੋਟੀ ਹੈ ਨਾ, ਉਹਨੂੰ ਕੀ ਪਤਾ, ਪਰ ਉਹਨੂੰ ਐਂ ਪਤਾ ਮੰਮੀ vlog ਬਣਾਉਂਦੀ ਆ। ਕਈ ਵਾਰ ਐਂ ਕਹਿ ਦੂਗੀ, ਮੰਮਾ ਤੁਸੀਂ ਫੋਨ ਲੈ ਲਓ, vlog ਬਣਾ ਲਓ। ਮਤਲਬ ਇੰਨੀ ਪਿਆਰੀ ਲੱਗਦੀ ਆ ਜਦੋਂ ਐਵੇਂ ਬੋਲਦੀ ਆ, ਤੇ ਉਹਨੂੰ ਵੀ ਪਤਾ ਲੱਗਣ ਲੱਗਿਆ ਵੀ ਇੱਦਾਂ ਕਰਕੇ ਆਪਾਂ ਵੀਡੀਓ ਸ਼ੂਟ ਕਰਦੇ ਆ, ਹੈ ਨਾ। ਚਲੋ ਬੱਚਿਆਂ ਨੂੰ ਵੀ ਪਤਾ ਲੱਗਣ ਲੱਗ ਜੇ ਤਾਂ ਵਧੀਆ ਗੱਲ ਹੈ, ਕਿਉਂਕਿ ਅੱਗੇ ਵੱਡੇ ਹੋ ਕੇ ਚਲੋ ਸਾਥ ਦੇ ਦੇਣਗੇ ਤੇ ਆਪ ਵੀ ਕੁਛ ਇਸੇ ਫੀਲਡ ਵਿੱਚ ਚਲੋ ਵਧੀਆ ਅੱਗੇ ਵੱਧ ਜਾਣਗੇ। ਖੁਸ਼ੀ ਹੁੰਦੀ ਹੈ। ਮੈਨੂੰ ਤਾਂ ਵੀਡੀਓ ਵਗੈਰਾ ਬਣਾਉਣ ਦਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸ਼ੌਕ ਆ।
ਜਿਸ ਟਾਈਮ ਜਿਹੜੀ ਟਿਕਟੋਕ ਵਗੈਰਾ ਚੱਲੀ ਸੀ, ਉਸ ਟਾਈਮ ਤੋਂ ਜਿਹੜੇ ਮੈਂ ਵੀਡੀਓ ਵਗੈਰਾ ਬਣਾਉਣ ਲੱਗੀ ਹਾਂ ਅਤੇ ਇੰਸਟਾ 'ਤੇ ਵੀ ਮੇਰੀ ਆਈਡੀ ਹੈਗੀ ਹੈ। ਤੁਸੀਂ ਕਿਰਨ ਕਿਰਨ 139 ਦੇ ਨਾਮ ਤੋਂ ਜਿਹੜੀ ਮੇਰੀ ਇੰਸਟਾ ਆਈਡੀ ਆ, ਅਤੇ ਪਲੀਜ਼ ਤੁਸੀਂ ਖੋਲ੍ਹ ਕੇ ਜ਼ਰੂਰ ਦੇਖਿਓ। ਅਤੇ ਮੈਂ ਉਹਦੇ 'ਤੇ ਬਸ ਰੀਲ ਹੀ ਪਾਉਂਦੀ ਹੁੰਦੀ ਹਾਂ। ਅਤੇ ਬਾਕੀ ਤੁਸੀਂ ਜਿਹੜਾ ਮੈਨੂੰ YouTube 'ਤੇ ਜਿਹੜਾ ਪਿਆਰ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡੇ ਤਹਿ ਦਿਲੋਂ ਜਿਹੜਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜਿਹੜਾ ਇੰਨਾ ਪਿਆਰ ਦੇ ਰਹੇ ਹੋ, ਅੱਗੇ ਵੀ ਐਵੇਂ ਹੀ ਜਿਹੜਾ ਮੇਰਾ ਸਾਥ ਦਿੰਦੇ ਰਹੋ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਵਧੀਆ ਵਧੀਆ ਜਿਹੜੇ vlog ਤੁਹਾਡੇ ਨਾਲ ਜਿਹੜੇ ਸਾਂਝੇ ਕਰ ਸਕੀਏ। ਕਿਉਂਕਿ ਤੁਸੀਂ ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਕਰਕੇ ਨਾ ਜਿਹੜਾ ਮੈਨੂੰ ਹੌਸਲਾ ਮਿਲਦਾ ਆ ਅਤੇ ਅੰਦਰ ਜਿਹੜੀ ਆਪਣੇ ਅੰਦਰ ਕੰਮ ਕਰਨ ਦੀ ਜਿਹੜੀ ਸ਼ਕਤੀ ਹੁੰਦੀ ਆ, ਉਹ ਜ਼ਿਆਦਾ ਡਬਲ ਹੋ ਜਾਂਦੀ ਆ, ਜਦੋਂ ਆਪਾਂ ਕਿਸੇ ਦੇ ਕਮੈਂਟ ਦੇਖਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਤਰੀਕੇ ਦੇ ਜਿਹੜੇ ਕਮੈਂਟ ਕਰੇ ਆ। ਮੈਨੂੰ ਜੋ ਹੁਣ ਤੱਕ ਜਿਹੜੇ ਕਮੈਂਟ ਆਏ ਆ, ਸਾਰੇ ਪੋਜ਼ੀਟਿਵ ਹੀ ਆਏ ਆ, ਬਹੁਤ ਵਧੀਆ ਆਏ ਆ। ਅਤੇ ਜਿਨ੍ਹਾਂ ਨੇ ਵੀ ਕੀਤੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜਿਨ੍ਹਾਂ ਦੇ vlog ਦੇਖਦੇ ਹੋ, ਉਹਨਾਂ ਨੂੰ ਇੱਥੋਂ ਬੰਦੇ ਦੀ ਜਿਹੜੀ ਸੋਚ ਦਾ ਪਤਾ ਲੱਗਦਾ, ਜਿਹੜੇ ਬੰਦੇ ਵਧੀਆ ਵਧੀਆ ਜਿਹੜੇ ਕਮੈਂਟ ਕਰਦੇ ਆ, ਇੱਥੋਂ ਉਹਨਾਂ ਦੀ ਸੋਚ ਦਾ ਪਤਾ ਲੱਗ ਜਾਂਦਾ ਕਿ ਉਹ ਕਿਸ ਤਰੀਕੇ ਦੇ ਇਨਸਾਨ ਆ। ਅਤੇ ਵਧੀਆ ਕਮੈਂਟ ਕਰਦੇ ਹੋ ਤੁਸੀਂ, ਰੱਬ ਪਰਮਾਤਮਾ ਤੁਹਾਨੂੰ ਜਿਹੜਾ ਤਰੱਕੀਆਂ ਬਖਸ਼ੇ, ਤੁਹਾਡੇ ਕੰਮ ਵਿੱਚ ਜਿਹੜੀ ਬਰਕਤ ਪਾਵੇ। ਤੁਸੀਂ ਇੱਦਾਂ ਹੀ ਜਿਹੜਾ ਮੈਨੂੰ ਸਪੋਰਟ ਕਰਦੇ ਰਹੋ ਅਤੇ ਵਧੀਆ ਵਧੀਆ ਜਿਹੜਾ vlog ਆਪਾਂ ਲੈ ਕੇ ਆਉਂਦੇ ਰਵਾਂਗੇ। ਅਤੇ ਲਓ ਜੀ, ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ। ਅਤੇ ਇੱਥੇ ਮੇਰਾ ਜਿਹੜਾ ਕੰਮ ਹੋ ਗਿਆ ਸੀਗਾ ਝਾੜੂ ਵਗੈਰਾ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, vlog ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਣ ਵਾਲੇ ਭਾਈ ਭੈਣ ਆ, ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਉਹਨਾਂ ਅੱਗੇ ਕਿ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਲੋ ਜੀ, ਸਾਰਾ ਕੰਮ ਮੈਂ ਜਿਹੜਾ ਕਰ ਚੁੱਕੀ ਹਾਂ ਅਤੇ ਅੱਜ ਨਾ ਬਹੁਤ ਜ਼ਿਆਦਾ ਜਿਹੜੇ ਮੈਂ ਕੱਪੜੇ ਧੋਤੇ ਸੀਗੇ, ਕਿਉਂਕਿ ਨਾ ਕੱਲ੍ਹ ਮੇਰੀ ਤਬੀਅਤ ਠੀਕ ਨਹੀਂ ਹੈਗੀ ਸੀ ਅਤੇ ਕੱਪੜੇ ਇਕੱਠੇ ਹੋ ਗਏ ਸੀਗੇ। ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਾਰ ਜਿਹੜਾ ਮੈਂ ਕੱਪੜੇ ਧੋਤੇ ਆ, ਬਾਅਦ 'ਚ ਜਿਹੜਾ ਬਾਕੀ ਕੰਮ ਸੀਗਾ ਸਾਫ਼ ਸਫਾਈ ਦਾ ਉਹ ਕਰਿਆ ਆ। ਅਤੇ ਹੁਣ 11:30 ਵਜੇ ਜਿਹੜਾ ਮੈਂ ਫਰੀ ਹੋਈ ਆ ਅਤੇ ਹੁਣ ਮੈਂ ਨਹਾਉਣ ਜਾ ਰਹੀ ਹਾਂ ਅਤੇ ਹਾਲੇ ਰੋਟੀ ਵੀ ਮੈਂ ਖਾਣੀ ਆ। ਅਤੇ ਮੇਰੇ ਪੇਟ 'ਚ ਨਾ ਜਿਵੇਂ ਸੋਜਾ ਹੁੰਦਾ ਨਾ, ਉਵੇਂ ਹੋਇਆ ਪਿਆ, ਜਿਵੇਂ ਇਨਫੈਕਸ਼ਨ ਜਿਹੀ ਹੋਈ ਪਈ ਆ ਪੇਟ 'ਚ। ਮੈਨੂੰ ਆਪਣੇ ਆਪ ਨੂੰ ਐਂ ਲੱਗਦਾ ਮੇਰਾ ਸਰੀਰ ਨਾ ਐਂ ਫੁੱਲਿਆ ਪਿਆ, ਪਤਾ ਨਹੀਂ ਕੀ ਹੋਇਆ ਪਿਆ, ਮੌਸਮ ਚੇਂਜ ਹੋ ਰਿਹਾ ਤਾਂ ਕਰਕੇ ਜਾਂ ਉਵੇਂ ਕੋਈ ਦਿੱਕਤ ਆ। ਅਤੇ ਮੈਂ ਮੈਡੀਸਨ ਲੈ ਕੇ ਆਈ ਸੀ ਅਤੇ ਡਾਕਟਰ ਨੇ ਐਵੇਂ ਹੀ ਮਤਲਬ ਲਿਖ ਕੇ ਜਿਵੇਂ ਮੈਂ ਦੱਸਿਆ ਉਵੇਂ ਦੇ ਤੀ ਉਹਨੂੰ ਦਵਾਈ, ਅਤੇ ਮੈਂ ਦਵਾਈ ਲੈ ਰਹੀ ਹਾਂ ਅਤੇ ਮੈਨੂੰ ਹੁਣ ਥੋੜ੍ਹਾ ਜਿਹਾ ਵਧੀਆ ਫੀਲ ਹੋ ਰਿਹਾ, ਨਹੀਂ ਤਾਂ ਕੱਲ੍ਹ ਤਾਂ ਮੇਰੀ ਬਿਲਕੁਲ ਵੀ ਉੱਠਣ ਦੀ ਹਿੰਮਤ ਨਹੀਂ ਹੈਗੀ ਸੀ। ਅਤੇ ਸਾਰੇ ਕੱਪੜੇ ਹੁਣ ਧੋ ਕੇ ਹਟੀ ਹਾਂ ਅਤੇ ਬਸ ਹੁਣ ਨਹਾਉਣ ਹੀ ਜਾਣਾ ਆ, ਉਸ ਤੋਂ ਬਾਅਦ ਮੈਂ ਰੋਟੀ ਖਾਊਂਗੀ। ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸੋਹਣੇ ਜਿਹੇ ਕਮੈਂਟ ਕਰਿਆ ਕਰੋ, ਕਿਉਂਕਿ ਜੇ ਤੁਸੀਂ ਕਮੈਂਟ ਕਰੋਗੇ ਹੈ ਨਾ, ਫੇਰ ਹੀ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਊਗਾ ਕਿ ਤੁਸੀਂ ਮੇਰੇ vlog ਜਿਹੜੇ ਦੇਖਦੇ ਹੋ, ਤੁਹਾਨੂੰ ਵਧੀਆ ਲੱਗਦੇ ਆ, ਨਹੀਂ ਲੱਗਦੇ। ਇਸ ਕਰਕੇ ਨਾ ਕਮੈਂਟ ਜ਼ਰੂਰ ਕਰਿਆ ਕਰੋ ਅਤੇ vlog ਨਾਲ ਇੱਦਾਂ ਹੀ ਬਣੇ ਰਹੋ। ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਪੱਖਾ ਨਹੀਂ ਚਲਾਉਣਾ ਬੇਟਾ, ਉਰੇ ਆ।
ਆ ਕੀ ਸੀ?
ਕਿਹੜਾ?
ਉਹ ਹਾਂ, ਆ ਕੀ ਸੀ?
ਕੀ ਸੀ?
ਉਹ।
ਉਹ ਕੀ?
ਉਹ ਕੀ ਸੀ? ਹਾਂ।
ਹਾਂ, ਕੌਣ ਮੈਂ ਕਰਦਾ ਸੀਗਾ?
ਮੈਂ।
ਮੈਂ? ਫਿਰ ਤੂੰ ਹੀ ਸੀਗਾ, ਹੋਰ ਕੌਣ ਸੀ? ਉਹ ਮੇਰੇ ਕੰਨ ਬੰਦ ਹੋ ਗਏ। ਹਾਏ, ਕੀ ਹੋ ਗਿਆ? ਉਧਰ ਕਰ। ਕੰਨ ਨੂੰ ਪਤਾ ਨਹੀਂ ਕੀ ਹੋ ਗਿਆ। ਪਾਣੀ ਵੜ ਗਿਆ। ਤੈਨੂੰ ਬਾਹਲਾ ਪਤਾ ਹੈ? ਹੈਂ? ਮੈਂ ਦੇਖ ਲਾ। ਉਹ ਤੇਲ ਕਿੱਥੇ?
ਪਤਾ ਨਹੀਂ।
ਚੱਲ ਗਾਣਾ ਸੁਣਾ ਦੇ। ਨਿੰਮੋ, ਆਪਣੇ ਦੋਸਤਾਂ ਨੂੰ ਹੈਲੋ ਕਰ ਦੋ।
ਹੈਲੋ ਦੋਸਤੋ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਤਾਂ ਖੜਾ ਹੋ। ਤੇ ਮੈਂ ਗੁੱਡ ਬੱਚਾ। ਹੌਲੀ ਤਾਂ ਵਾਹੀ ਜਾਂਦੀ ਆ। ਕਦੋਂ ਪੱਟਿਆ ਵਾਲ? ਹੈਂ? ਹਾਂ, ਕੀ ਬੋਲਦੀ ਆ? ਕਿਹੜੀ ਲੈਂਗੁਏਜ ਬੋਲਦੀ ਆ? ਰੋਟੀ ਖਾਏਗਾ? ਹੈਂ? ਮੈਂ ਕੁਝ ਚੁੰਨੀ ਨਾਲ ਸਾਫ਼ ਕਰ। ਇੱਧਰ ਕਰੀ ਮੂੰਹ।
ਮੈਂ ਖਾਊਂਗਾ। ਮੈਂ ਤੇ ਫੇਰ ਵਾਜੂਗਾ।
ਹਾਂ, ਫੇਰ ਬਾਅਦ।
ਮੈਂ ਤਾਂ ਹੁਣ ਕਾਜੂ ਲਾ ਦੇ।
ਮੇਰੇ ਫੋਨ 'ਚ vlog ਚੱਲ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਮੈਂ ਨਹਾ ਕੇ ਆ ਗਈ ਹਾਂ ਤੇ ਹੁਣ ਅਸੀਂ ਖਾਣੀ ਹੈ ਰੋਟੀ, ਮੈਂ ਤੇ ਨਿਮਰਤ ਨੇ, ਤੇ ਮੰਮੀ ਨੇ ਤਾਂ ਖਾ ਲਈ ਸੀ ਪਹਿਲਾਂ। ਤੇ ਉਹਦੇ ਵਾਸਤੇ ਨਾ ਮੈਂ ਚਾਹ ਬਣਾਉਣ ਲੱਗੀ ਹਾਂ ਹੁਣ। ਮੈਂ ਕਿਹਾ ਚਾਹ ਨਾਲ ਜਿਹੜੀ ਮੈਂ ਰੋਟੀ ਖਾਊਂਗੀ, ਕਿਉਂਕਿ ਚਾਹ ਨਾਲ ਵਧੀਆ ਜਿਹੜੀ ਰੋਟੀ ਖਾਧੀ ਜਾਂਦੀ ਹੈ। ਜਿਨ੍ਹਾਂ ਨੂੰ ਚਾਹ ਪਸੰਦ ਆ, ਉਹਨਾਂ ਨੂੰ ਪਤਾ ਹੋਊਗਾ ਕਿ ਚਾਹ ਨਾਲ ਰੋਟੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਸਵਾਦ ਲੱਗਦੀ ਹੈ, ਕਿ ਨਾਲ ਜਿਹੜੀ ਅਚਾਰ ਵਾਲੀ ਮਿਰਚ ਹੁੰਦੀ ਹੈ ਨਾ, ਉਹਦੇ ਨਾਲ। ਤੇ ਮੈਂ ਲੱਗੀ ਸੀ ਚਾਹ ਬਣਾਉਣ ਵਾਸਤੇ ਤੇ ਨਿਮਰਤ ਬੈਠੀ ਸੀਗੀ। ਮੈਂ ਕਿਹਾ ਤੂੰ ਬੈਠ, ਤੇ ਕਿਉਂਕਿ ਉਹਨੇ ਵੀ ਰੋਟੀ ਨਹੀਂ ਨਾ ਖਾਧੀ ਸੀ, ਉਹ ਕਹਿੰਦੀ ਸੀ ਮੰਮਾ ਨਾਲ ਮੈਂ ਖਾਊਂਗੀ ਰੋਟੀ। ਤੇ ਮੈਂ ਕਿਹਾ ਚਲੋ ਮੈਂ ਚਾਹ ਬਣਾ ਲੈਂਦੀ ਹਾਂ, ਤੂੰ ਓਨੇ ਚਿਰ ਜਿਹੜਾ ਕਾਰਟੂਨ ਆ ਜਿਹੜਾ ਦੇਖ ਲੈ।
ਤੇ ਲੱਗ ਗਈ ਸੀ ਮੈਂ ਹੁਣ ਚਾਹ ਬਣਾਉਣ ਵਾਸਤੇ। ਤੇ ਦੋਸਤੋ, ਆਹ ਸੀਗਾ ਅੱਜ ਦਾ ਮੇਰਾ ਛੋਟਾ ਜਿਹਾ ਪਿਆਰਾ ਜਿਹਾ vlog, ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਊਗਾ। ਤੇ ਨਵੇਂ ਚੈਨਲ ਤੇ ਆਉਣ ਵਾਲੇ ਜਿਹੜੇ ਵੀ ਇਹ ਮੇਰੀਆਂ ਭੈਣਾਂ ਨੇ, ਭਰਾ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮਿਲਦੇ ਇੱਕ ਸੋਹਣੇ ਜਿਹੇ ਪਿਆਰੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।